pathankot, ਜੋ ਕਿ ਇੱਕ ਅਤੀ ਸੰਵੇਦਨਸ਼ੀਲ ਜ਼ਿਲ੍ਹਾ ਹੈ, ਪਿਛਲੇ ਦਿਨੀਂ pathankot ਦੇ ਸਰਹੱਦੀ ਖੇਤਰਾਂ ਵਿੱਚ ਹਥਿਆਰ ਮਿਲਣ ਅਤੇ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇ ਮਾਮਲਿਆਂ ਕਾਰਨ ਸਥਿਤੀ ਹੋਰ ਵੀ ਨਾਜ਼ੁਕ ਬਣ ਗਈ ਹੈ। ਇਸ ਨੂੰ ਧਿਆਨ ਵਿੱਚ ਰੱਖਦਿਆਂ ਗਣਤੰਤਰ ਦਿਵਸ ਦੇ ਮੱਦੇਨਜ਼ਰ pathankot ਵਿੱਚ ਪੁਲਿਸ ਵੱਲੋਂ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਹਨ। ਇਸੇ ਤਹਿਤ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਬਮਿਆਲ ਸੈਕਟਰ ਅਤੇ ਜੰਮੂ ਕਸ਼ਮੀਰ ਨਾਲ ਸਟੇ ਇਲਾਕਿਆਂ ਵਿੱਚ ਸੁਰੱਖਿਆ ਵਧਾ ਦਿੱਤੀ ਗਈ। ਇਸ ਦੇ ਨਾਲ ਨਾਲ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਵੀ ਕੱਢੇ ਜਾ ਰਹੇ ਹਨ। ਇਸੇ ਕੜੀ ਅਧੀਨ pathankot ਵਿੱਚ ਪੰਜਾਬ ਪੁਲਿਸ ਵੱਲੋਂ ਇੱਕ ਫਲੈਗ ਮਾਰਚ ਕੱਢਿਆ ਗਿਆ, ਜੋ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਲੰਘਿਆ। pathankot ਪੁਲਿਸ ਨੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਉਹਨਾਂ ਵਿੱਚ ਪੁਲਿਸ ਪ੍ਰਤੀ ਭਰੋਸਾ ਬਣਾਈ ਰੱਖਣ ਲਈ ਇਹ ਫਲੈਗ ਮਾਰਚ ਕੱਢਿਆ ਗਿਆ ਹੈ। ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਗਣਤੰਤਰ ਦਿਵਸ ਪੂਰੇ ਉਤਸ਼ਾਹ ਨਾਲ ਮਨਾਉਣ। ਜੇਕਰ ਕਿਸੇ ਵੀ ਤਰ੍ਹਾਂ ਦਾ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਨਜ਼ਰ ਆਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
pathankot ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ pathankot ਸ਼ਹਿਰ ਦੇ ਵਿੱਚ ਛੱਬੀ ਜਨਵਰੀ ਦੇ ਅਹ, ਕਾਰ ਰੂਟੀਨ ਦੇ ਵਿੱਚ ਅਸੀਂ ਫਲੈਗ ਮਾਰਚ ਕ- ਅਹ, ਕੱਢਿਆ ਹੈਗਾ, ਤਾਂ ਜੋ ਅਹ, ਜਿਹੜੇ ਸ਼ਹਿਰ ਵਾਸੀ ਹੈ ਸੁਰੱਖਿਆ ਦੀ ਜਿਹੜੀ ਹੈ ਭਾਵਨਾ ਨੂੰ ਮਹਿਸੂਸ ਕਰ ਸਕਣ। ਅਸੀਂ ਅਹ, ਜਿਹੜੇ ਪ- ਪੰਜਾਬ ਪੁਲਿਸ ਜਿਹੜੀ ਹੈ pathankot, ਇਹ ਹਰ ਤਰ੍ਹਾਂ ਨਾਲ ਤਿਆਰ ਹੈ ਤੇ ਅਹ, ਅਹ, ਜਿੰਨੇ ਵੀ ਆਪਣੇ ਸ਼ਹਿਰ ਵਾਸੀ ਨੇ, ਉਹ ਛੱਬੀ ਜਨਵਰੀ ਦਾ ਜਿਹੜਾ ਤਿਉਹਾਰ ਹੈ ਬਿਲਕੁਲ ਖੁਸ਼ੀ ਹੈ ਤੇ ਉਤਸ਼ਾਹ ਨਾਲ ਮਨਾਉਣ।
ਕਿੰਨੀ ਨਾਕਾਬੰਦੀ ਸਰ ਇਹਦੇ ਅਹ, ਮੱਦੇਨਜ਼ਰ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ?
ਤੁਸੀਂ ਨਾ ਅਹ, ਦੇਖਿਆ ਹੋਣਾ ਰੂਟੀਨ ਦੇ ਵਿੱਚ ਵੀ ਅਹ, ਕਾਫੀ ਰਾਤ ਅਤੇ ਦਿਨ ਜਿਹੜੇ ਆ ਅਹ, ਲਗਾਤਾਰ ਜਿਹੜੀ ਆ ਉਹ, ਅਹ, ਨਿਗਰਾਨੀ, ਮਤਲਬ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਔਰ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਔਰ ਸਪੈਸ਼ਲ ਨਾਕਾਬੰਦੀ ਲਾ ਕੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਅਹ, ਨੰਬਰ ਦੱਸਣਾ ਤਾਂ ਹਲੇ ਅਹ, ਮੁਨਾਸਿਬ ਨਹੀਂ ਹੋਏਗਾ, ਬਟ ਕਾਫੀ ਮਕ- ਅਸੀਂ ਪੁ- ਅਹ, ਮਤਲਬ ਪੁਖਤਾ ਜਿਹੜੇ ਅਹ, ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ।
ਪਬਲਿਕ ਸਪੇਸ ਤੇ ਵੀ ਚੈਕਿੰਗ ਰੈਗੂਲਰ ਚੱਲ ਰਹੀ ਹੈ?
ਬਿਲਕੁਲ ਬਿਲਕੁਲ ਜੀ, ਅਹ, ਥਾਂ ਥਾਂ ਤੇ ਤੁਸੀਂ ਦੇਖਿਆ ਹੋਣਾ ਇਲਾਕੇ ਇਲਾਕੇ ਚੈਕਿੰਗ ਹੋ ਰਹੀ ਹੈ। ਅਸੀਂ ਬਿਲਕੁਲ ਹੀ ਜਿਹੜੇ ਅਹ, ਜਿਹੜੀ pathankot ਪੁਲਿਸ ਬਿਲਕੁਲ ਅਲਰਟ ਤੇ ਹੈ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਅਪੀਲ ਕਰਨਾ ਵੀ ਉਹ ਅਹ, ਜੇ ਕਿਸੇ ਸ਼ੱਕੀ ਵਸਤੂ ਨੂੰ ਦੇਖਣ ਦੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਤੇ ਜਿਹੜਾ ਆਪਣਾ ਛੱਬੀ ਜਨਵਰੀ ਦਾ ਅਹ, ਦਿਨ ਆ ਬਿਲਕੁਲ ਹੀ ਉਤਸ਼ਾਹ ਦੇ ਨਾਲ ਮਨਾਉਣ।